ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤ ਤੇ ਤਨ ਤਨ RAMDAS GURU ਜਿਨ ਸਿਰਿਆ ਤਿਨੇ ਸਵਾਰਿਆ ਪੂਰੀ ਹੋਈ ਕਰਮਾਤ ਆਪ ਸਿਰਜਣ ਹਾਰੇ ਧਾਰਿਆ ਐਸੇ ਦੀਨਦੇਵਾਲ ਪਾਸਾ ਸਹਿਬ ਸ੍ਰੀ ਗੁਰੂ RAMDAS ਦੇ ਪ੍ਰਕਾਸ਼ ਉਪਰਮਨ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਗੁਰਦਰਾ ਮਜੀ ਸਾਹਿਬ ਦੀਵਾਨ ਹਾਲ ਵੇਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਹਨ ਤੇ ਸ਼ਾਮ ਨੂੰ ਅੱਜ 6 ਅਕਤੂਬਰ ਨੂੰ ਗੁਰਦਰਾ ਮਨਜੀ ਸਾਹਿਬ ਦੀਵਾਨ ਹਾਲ ਵਿਖੇ ਰਾਗ ਦਰਬਾਰ ਹੋਵੇਗਾ। ਰਾਗ ਦਰਬਾਰ ਦਾ ਸਮਾਂ 7 ਵਜੇ ਤੋਂ ਲੈ ਕੇ ਰਾਤ 1 ਵਜੇ ਤੱਕ ਹੋਵੇਗਾ ਤੇ ਕੱਲ ਨੂੰ ਵੀ 7 ਅਕਤੂਬਰ ਨੂੰ ਵੀ ਗੁਰਦਰਾ ਮਨਜੀ ਸਾਹਿਬ ਦੀਵਾਨ ਹਾਲ ਵਿਖੇ ਰਾਗ ਦਰਬਾਰ ਰਾਤ ਨੂੰ 7 ਵਜੇ ਤੋਂ ਲੈ ਕੇ ਰਾਤ 1 ਵਜੇ ਤੱਕ ਚੱਲੇਗਾ ਇਸ ਰਾਗ ਦਰਬਾਰ ਦੇ ਵਿੱਚ ਜਿੱਥੇ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਤੇ ਬਾਹਰਲੇ ਰਾਗੀ ਵੀ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ 8 ਤਰੀਕ ਨੂੰ ਜਿੱਥੇ ਸਹਿਬ ਸ੍ਰੀ ਗੁਰੂ ਆਰਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਸਵੇਰੇ 10 ਵਜੇ ਗੁਰਦਰਾ ਮਜੀ ਸਾਹਿਬ ਦਵਾਨ ਹਾਲ ਵਿੱਚ ਧੂਪ ਪਾਈ ਜਾਣਗੇ ਅਤੇ ਨਾਲ ਹੀ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਗੁਰਦੁਆਰਾ ਬਾਬਾ ਅਟਲ ਰਾਏ ਜੀ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ 8 ਤਰੀਕ ਨੂੰ ਜਲੌਸ ਜਾਇਆ ਜਾਣਗੇ ਸਮਾ ਜਲੌ ਦਾ 9 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਜਿਹੜੀਆਂ ਸੰਗਤਾਂ ਨੇ ਜਲੌ ਦੇ ਦਰਸ਼ਨ ਨਹੀਂ ਕੀਤੇ ਉਹ ਸੰਗਤਾਂ ਇਸ ਜਲੌ ਦੇ ਦਰਸ਼ਨ ਕਰ ਸਕਦੀਆਂ ਨੇ 8 ਤਰੀਕ ਨੂੰ ਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਉਸ ਦਿਨ ਨੂੰ ਲੈ ਕੇ ਦੁਪਹਿਰ 12 ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕਰਵਾਇਆ ਜਾਵੇਗਾ ਜਿਹੜੀਆਂ ਸੰਗਤਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ ਉਹ ਪ੍ਰਕਾਸ਼ ਗੁਰਪੁਰਬ ਵਾਲੇ ਦਿਨ ਟੀਸੀ ਅਸਲਾਣ ਕਰਕੇ ਆਉਣ ਜੀ ਤੇ ਦੁਪਹਿਰ 12 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਕਰਵਾਇਆ ਜਾਵੇਗਾ ਬਾਅਦ ਦੇ ਵਿੱਚ ਸਾਰਾ ਦਿਨ ਗੁਰਮਤ ਸਮਾਗਮ ਚੱਲਣਾ ਗੁਰਦਰਾ ਮੰਜੀ ਸਾਹਿਬ ਦਾ ਦਵਾਰ ਹਾਲ ਵਿਕੇ ਸਾਰਾ ਦਿਨ ਗੁਰਮਤ ਸਮਾਗਮ ਕਵੀ ਦਰਬਾਰ ਢਾਡੀ ਦਰਬਾਰ ਤੇ ਰਾਤ ਨੂੰ ਵੀ ਗੁਰਮਤ ਸਮਾਗਮ ਚੱਲਣਾ ਉਥੇ ਰਾਤ ਨੂੰ ਸ੍ਰੀ ਰਹਿਰਾ ਸਾਹਿਬ ਦੀ ਬਾੜ ਦੀ ਸਮਾਪਤੀ ਤੋਂ ਅਪਰੰਤ ਇੱਕ ਅਲੌਕਿਕ ਆਤਸਵਾਜੀ ਕੀਤੀ ਜਾਵੇਗੀ ਇਸ ਵਾਰ ਇੱਕ ਨਵਿਕਲਾ ਕੋਸ਼ਿਸ਼ ਕੀਤੀ ਗਿਆ ਵੀ ਅੰਦਰ ਦੀ ਸੰਗਤਾਂ ਉਹਨਾਂ ਵੱਲੋਂ ਵੀ ਇਲੈਕਟ੍ਰੋਨਿਕ ਆਤਸਵਾਜੀ ਕੀਤੀ ਜਾਣੀ ਆ ਸੋ ਗੁਰੂ ਸਾਹਿਬ ਉਹਨਾਂ ਤੇ ਵੀ ਕਿਰਪਾ ਕਰਨ ਤੇ ਇੱਕ ਦੀਪਮਾਲਾ ਕੀਤੀ ਜਾ ਰਹੀ ਆ ਤੇ ਇਸ ਵਾਰ ਜਿਹੜੇ ਘਿਓ ਦੇ ਦੀਵੇ ਵੀ ਬਾਲੇ ਜਾਣਗੇ ਲਗਭਗ 1 ਲੱਖ ਘਿਓ ਦਾ ਦੀਵਾ ਬਾਲਿਆ ਜਾਵੇਗਾ ਸੋ ਸੰਗਤਾਂ ਨੇ ਸੰਗਤਾਂ ਦੇ ਮਨਾਂ 'ਚ ਬੜਾ ਸਤਿਕਾਰ ਆ ਬੜੀ ਸਰਦਾ ਸੋ ਇਹਨੂੰ ਵੇਖਦੇ ਹੋਏ ਜਿੱਥੇ ਬਹੁਤ ਸਾਰੀਆਂ ਸੰਗਤਾਂ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾਰੀਆਂ ਨੇ ਸਜਾਵਟਾਂ ਦੇ ਵਿੱਚ ਸੇਵਾਵਾਂ ਨਿਭਾਰੀਆਂ ਨੇ ਉਥੇ ਗੋਲਡਨ ਗੇਟ ਦੀ ਸੇਵਾ ਤੇ ਰੇਲਵੇ ਸਟੇਸ਼ਨ ਦੀ ਸੇਵਾ ਤੇ ਵਾਟਰ ਸਟੈਂਡ ਦੀ ਸੇਵਾ ਆ ਜਿਹੜੀ ਡੈਕੋਰੇਸ਼ਨ ਦੀ ਸੇਵਾ ਉਹ ਵੀ ਕੀਤੀ ਜਾ ਰਹੀ ਆ ਉਹ ਵੀ ਮਾਪੱਖਾਂ ਵੱਲੋਂ ਇਹ ਸੇਵਾਵਾਂ ਨਿਭਾ ਰਹੇ ਨੇ ਇਸ ਤੋਂ ਅਪਰੰਤ ਜਿਹੜੀ 에ਅਰਪੋਰਟ ਤੇ ਸੇਵਾ ਉਥੇ ਜਿਹੜੇ ਲਾਈਟ ਦੀ ਸੇਵਾ ਉਹ ਉਥੋਂ ਦੇ ਸਤਾਪ ਵੱਲੋਂ ਕੀਤੀ ਜਾ ਰਹੀ ਆ ਪਰ ਜਿਹੜੀ ਡੈਕੋਰੇਸ਼ਨ ਦੀ ਸੇਵਾ ਫੁੱਲਾਂ ਦੀ ਸੇਵਾ ਉਹ ਭਾਈ ਸੁਵਿੰਦਰਪਾਲ ਸਿੰਘ ਜੀ ਉਹ ਉਹਨਾਂ ਨੇ ਕੱਲ ਜਿਹੜੀ 에어ਪੋਰਟ ਤੇ ਆ ਜਿਹੜੇ ਫੋਲਸ ਜਾ ਦਿੱਤੇ ਗਏ ਨੇ ਤੇ ਰੇਲਵੇ ਸਟੇਸ਼ਨ ਤੇ ਵੀ ਫੋਲ ਲਵਾ ਦਿੱਤੇ ਗਏ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਸੋ ਹੋਰ ਵੀ ਜਿਵੇਂ ਨਗਰ ਕੀਰਤਨਾ 7 ਤਰੀਕ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਵੇਂ ਮੌਸਮ ਖਰਾਬ ਆ ਗੁਰੂ ਸਾਹਿਬ ਕਿਰਪਾ ਕਰਨ ਸਹੀ 10 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ ਅੰਤਾਂ ਸਿੰਘ ਗੁਰਾਂ ਸਾਹਿਬ ਦੀ ਸਤਰਸਾ ਆਇਆ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਸਹੀ 10 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਕੰਟਾ ਘਰ ਪਲਾਜ਼ਾ ਤੋਂ ਹੁੰਦਾ ਹੋਇਆ ਘਿਓ ਮੰਡੀ ਘਿਓ ਮੰਡੀ ਤੇ ਹੁੰਦੇ ਹੈ ਬਿਰਾਸਤੀ ਗੇਟਾਂ ਦੇ ਵਿੱਚੋਂ ਦੀ ਘੁੰਮਦਾ ਹੋਇਆ ਸ਼ਾਮ ਨੂੰ ਸਮਾਪਤੀ ਇਸ ਨਗਰ ਕੀਰਤਨ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਣੀ ਆ ਸੋ ਸੰਗਤਾਂ ਨੂੰ ਬੇਨਤੀ ਆ ਆਓ ਆਪਾਂ ਵੱਧ ਚੜ ਕੇ ਇਸ ਨਗਰ ਕੀਰਤਨ ਵਿੱਚ ਸੰਭੂਲੀਅਤ ਕਰਨੀ ਆ ਜਿੱਥੇ ਸੰਭੂਲੀਅਤ ਕਰਨੀ ਆ ਉੱਥੇ ਜਿੱਥੋਂ ਦੀ ਨਗਰ ਕੀਰਤਨ ਲੰਘਣਾ ਉੱਥੋਂ ਦੀ ਸਾਫ ਸਫਾਈ ਸਜਾਵਟੀ ਗੇਟ ਝੰਡੀਆਂ ਤੇ ਲੰਗਰਾਂ ਦਾ ਪ੍ਰਬੰਧ ਕਰਕੇ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲਈ ਲਈਏ ਜੀ ਨਗਰ ਕੀਰਤਨ ਵਾਲੇ ਦਿਨ ਇੱਕ ਜਿਹੜਾ ਪਿਛਲੇ ਦਿਨਾਂ ਚ ਚੰਬੇ ਦਾ ਮੇਰਾ ਵੀਰ ਆ ਉਹ ਫੁੱਲਾਂ ਦੀ ਸੇਵਾ ਕਰਦਾ ਉਹ ਵੀ ਜਹਾਜ਼ ਰਾਹੀਂ ਨਗਰ ਕੀਰਤਨ ਦੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਉਹ ਵੀ ਉਹਨਾਂ ਨੇ ਵੀ ਖੁਸ਼ੀਆਂ ਲੈਣੀਆਂ ਨੇ ਸੋ ਇਸ ਨਗਰ ਕੀਰਤਨ ਸਮੇਂ ਇੱਕ ਬਰਨਾਲੇ ਦਾ ਮੇਰਾ ਵੀਰ ਆ ਉਹਨਾਂ ਉਹਨਾਂ ਵੱਲੋਂ ਵੀ ਇੱਕ ਲਾਈਟ ਦਾ ਲਾਈਟ ਸ਼ੋ ਕੀਤੀ ਜਾਣੀ ਆ ਨਗਰ ਕੀਰਤਨ ਦੀ ਆਰੰਭਤਾ ਸਮੇਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂ ਜੋ ਪਿਛਲੇ ਸਾਲ ਵੀ ਉਹਨਾਂ ਨੇ ਸੇਵਾ ਕੀਤੀ ਸੀਗੀ ਬਰਨਾਲੇ ਦੇ ਮੇਰੇ ਵੀਰਾਂ ਵੱਲੋਂ ਇਸ ਵਾਰ ਵੀ ਜਿੱਥੇ ਉਹਨਾਂ ਨੇ ਸ਼ਾਮ ਨੂੰ ਗਲਿਆਰੇ ਦੇ ਵਿੱਚ ਸੇਵਾ ਕਰਨੀਆਂ ਲਾਈਟ ਦੀ ਉਥੇ ਨਗਰ ਕੀਰਤਨ ਦੀ ਆਰੰਭਤਾ ਸਮੇਂ ਵੀ ਉਹਨਾਂ ਨੇ ਸੇਵਾ ਕਰਨੀ ਆ ਸੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਲੰਗਰਾਂ ਦੇ ਵਿੱਚ ਗੁਰਦਰਾ ਬਾਬਾ ਅਟੱਲ رائے ਜੀ ਸਾਹਿਬ ਦੇ ਹੋਰ ਵੀ ਬਕਬਕ ਤਰ੍ਹਾਂ ਸੇਵਾ ਨਿਭਾ ਰਹੇ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲ ਉਹਨਾਂ ਵੀਰਾਂ ਦਾ ਧੰਨਵਾਦ ਕੀਤਾ ਜਾਂਦਾ ਧੰਨਵਾਦ ਕੀਤਾ ਜਾਂਦਾ ਖਾਸ ਕਰਕੇ ਹੋਟਲ ਵਾਲੇ ਮੇਰੇ ਵੀਰਾਂ ਦਾ ਜਿਨ੍ਹਾਂ ਨੇ 1000 ਕਮਰਾ ਜੋ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਬਾਹਰੋਂ ਆ ਰਹੀ ਆ ਉਹਨਾਂ ਦੇ ਠਹਿਰਨ ਦੇ ਲਈ ਕਮਰੇ ਦਿੱਤੇ ਨੇ ਮਾ ਜੋਗ ਪ੍ਰਧਾਨ ਸਾਹਿਬਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਸਪੈਸ਼ਲੀ ਤੌਰ ਤੇ ਮੇਰੇ ਹੋਟਲ ਵਾਲੇ ਵੀਰਾਂ ਦਾ ਹੋਰ ਜਿੰਨੀਆਂ ਸੰਗਤਾਂ ਇਹਨਾਂ ਗੁਰਪੁਰਬ ਸਮੇਂ ਸਿਵਾਵਾ ਨਿਮਾਰੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਸਾਰੀਆਂ ਸੰਗਤਾਂ ਨੂੰ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀਤਾ ਖਾਲਸਾ ਵਾਹਿਗੁਰੂ ਜੀ ਕੀ ਫਤ